ਨਹੀਂ ਬਣਦਾ ਜੀ, ਇਹ ਗੱਲ ਸਹੀ ਹੈ ਜੀ, ਸਹੀ ਹੈ ਜੀ ਗੱਲ।
ਹੈਂ? ਮੈਂ ਤਾਂ ਕਿਹਾ ਵੀ ਮੇਰਾ ਪੁੱਤ ਇੱਕ ਵਾਰੀ ਰਿਜ਼ਲਟ ਵੇਖ ਲੈ, ਜੇ ਤੇਰਾ ਚਿੱਤ ਕਰੇ, ਤੈਨੂੰ ਲੱਗੇ ਵੀ ਬਾਬੇ ਵਿੱਚ ਦਮ ਹੈ, ਫੇਰ ਤਾਂ ਆਈ, ਨਹੀਂ ਤਾਂ ਬਹਿ ਜਾਈਂ। ਬੋਲ, ਵਿਸ਼ਵਾਸ ਬਣਿਆ ਜਾਂ ਨਹੀਂ ਬਣਿਆ? ਬਣਿਆ। ਹੁਣ ਮੈਨੂੰ ਐ ਦੱਸ, ਭਲਾ ਕਰੀਏ ਜਾਂ ਕੋਈ ਗੱਲਬਾਤ ਲਿਆਈਏ?
ਨਹੀਂ ਬਾਬਾ, ਭਲਾ ਹੀ ਚਾਹੀਦਾ, ਭਲਾ ਹੀ ਚਾਹੀਦਾ।
ਭਲਾ ਹੀ ਚਾਹੀਦਾ ਆਪਾਂ ਨੂੰ। ਇੱਥੇ ਬਹਿ ਜਾ ਮੇਰਾ ਪੁੱਤ। ਲੈ ਮੁੰਡਿਆ, ਕਾਲਕਾ ਮਸਾਣੀ
ਫਿਰ ਇਲਮਾਂ ਨੂੰ ਛੇੜਦੀਆਂ, ਕਾਲੀ ਤੇ ਮਸਾਣੀ ਦੋਨੇ ਜੱਟ ਵਿੱਚ ਖੇਡ, ਕਾਲੀ ਤੇ ਮਸਾਣੀ ਦੋਨੇ ਪੌੜਾਂ ਵਿੱਚ ਖੇਡਦੀਆਂ। ਬੱਲੇ ਉਹ ਬਾਬੇ ਜਿੰਦ ਖੇਡਦੀ ਆਵੇ, ਮੈਥੋਂ ਪਿਆਰ ਚੱਕਣ ਜਾਵੇ ਜਾਵੇ। ਉਹ ਬਾਬੇ ਜਿੰਦ ਖੇਡਦੀ ਆਵੇ, ਆਵੇ ਜੋਗੀ ਜੋਗੀ ਦੇ ਆਵੇ। ਆਉਂਦੀਆਂ ਜ਼ਮਾਨੇ ਤੇ ਇਲਮਾਂ ਨੂੰ ਛੇੜਦੀਆਂ, ਕਾਲੀ ਤੇ ਮਸਾਣੀ ਦੋਨੇ ਜੱਟ ਵਿੱਚ ਖੇਡਦੀਆਂ, ਕਾਲੀ ਤੇ ਮਸਾਣੀ ਦੋਨੇ ਪੌੜਾਂ ਵਿੱਚ ਖੇਡਦੀਆਂ। ਬੱਲੇ।
ਪੱਕੀ ਗੱਲ ਹੋ ਗਈ, ਪੱਕੀ ਇੱਟ ਵਰਗੀ, ਇੱਟ ਵਰਗੀ।
ਹੈ ਇੱਟ ਵਰਗੀ, ਪੱਥਰ ਤੋਂ ਪੱਕੀ।
ਹਾਂ, ਇੱਟ ਤੋਂ ਪੱਕੀ, ਹਾਂ, ਪੱਥਰ ਤੋਂ ਹੀ ਪੱਕੀ, ਲੋਹੇ ਤੇ ਲਕੀਰ।
ਹਾਂ, ਤੇ ਮੈਂ ਵੀ ਟਿਕਾ ਕੇ ਪੱਕੀ ਗੱਲ ਕਰਕੇ ਜਾਣੀ ਹੈ।
ਬਿਲਕੁਲ ਠੀਕ ਹੈ ਜੀ,
ਮੈਂ ਸਾਰੀ ਜ਼ਿੰਦਗੀ ਦਾ ਇਸ ਘਰ ਦੇ ਨਾਲ ਨਾਤਾ ਪਾ ਕੇ ਚੱਲਿਆ
ਠੀਕ ਹੈ ਜੀ,
ਵੀ ਮੇਰੀ ਗੱਲ ਦੇ ਵਿੱਚ ਵੀ ਫਰਕ ਨਾ ਆਵੇ।
ਠੀਕ ਹੈ ਜੀ।
ਜਦੋਂ ਮੈਂ ਆਵਾਂ, ਤੁਹਾਨੂੰ ਈਦ ਦੇ ਚੰਨ ਵਰਗਾ ਚਾਅ ਚੜ੍ਹ ਜਾਇਆ ਕਰੇ।
ਹਾਂ ਬਾਬਾ ਜੀ, ਸਹੀ ਹੈ ਜੀ, ਹਾਂਜੀ ਸਹੀ ਹੈ।
ਕਿਉਂ ਪੁੱਤ? ਇਹ ਸਾਡੇ ਭਰਾ ਦੇ ਸਾਡੇ ਘਰ ਦੇ ਵਿੱਚ ਪੈਰ ਪਏ ਤੇ ਅਸੀਂ 2 ਤੋਂ 3 ਹੋ ਗਏ।
ਹਾਂਜੀ, ਤਿੰਨ ਹੋ ਗਏ, ਹਾਂਜੀ ਸਹੀ ਹੈ, ਸਹੀ ਹੈ ਜੀ।
ਹੈਂ ਬੇਟਾ, ਸਰਕਾਰੀ ਜੌਬ ਲੱਗੀ ਹੈ? ਹੈਂ? ਫਿਰ ਤਾਂ ਉਹ ਗੱਲ ਹੋ ਗਈ ਹੈ ਨਾ, ਕਹਿੰਦਾ ਚਾਚੀ ਦਾ ਮੂੰਹ ਵੱਡਾ ਹੋਵੇ ਤੇ ਕੁੱਤੇ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ।
ਅੱਛਾ, ਨਹੀਂ ਗੁਰੂ ਜੀ, ਆਪਾਂ ਉਧਰ ਤੁਲਨਾ ਨਹੀਂ ਕਰਨੀ।
ਨਹੀਂ, ਗੱਲ ਕਰਦਾ ਮੈਂ ਕੈਸ਼ੀਅਰ ਹੋ?
ਹਾਂਜੀ, ਨਹੀਂ ਜੀ, ਲੋਨ ਮੈਨੇਜਰ ਹੈ।
ਅੱਛਾ, ਬੈਂਕ 'ਚ ਹੋ?
ਹਾਂਜੀ।
ਤਕੜਾ ਹੀ ਹੈ ਕੰਮ।
ਬਾਬਾ ਜੀ ਕਮਾਉਂਦੇ ਕਾਹਦੇ ਵਾਸਤੇ ਆ? ਅਸੀਂ ਨਾ ਕਈ ਵਾਰੀ ਸੋਚਦੇ ਹੁੰਦੇ ਆ, ਯਾਰ ਇੰਨੀ ਕਮਾਈ ਕਿੰਦੇ ਵਾਸਤੇ ਕਰਨੀ, ਬੜਾ ਦਿਲ ਦੁਖੀ ਹੁੰਦਾ।
ਓਏ ਕਮਲਾ ਨਾ ਹੋਵੇ ਤਾਂ ਉਹ ਤੇਰੇ ਤਿੰਨ ਜਵਾਕ ਹੋਣਗੇ।
ਵਾਹ ਜੀ ਵਾਹ।
ਵਾਸਤੇ ਕਮਾਉਣਾ ਹੈ?
ਜੀਓ।
ਹੈਂ? ਬੋਲ ਪੁੱਤ, ਤਿੰਨ ਹੋਣਗੇ।
ਠੀਕ ਹੈ ਜੀ।
ਸਮਝ ਆਈ? ਤੂੰ ਤੇ ਇੱਕ ਨੂੰ ਰੋਂਦਾ, ਕਿਹਦੇ ਵਾਸਤੇ ਕਮਾਉਣਾ ਹੈ?
ਤੇ ਕੋਈ ਨੀ ਬਾਬਾ, ਉਹਨੀ ਆਪਾਂ ਰੇਂਜ ਵਧਾ ਦਿੰਦੇ।
ਹਾਂ,
ਹਾਂ, ਉਧਰੋਂ ਰੇਂਜ ਵਧਾ ਦਿੰਦੇ ਆ।
ਅਗਲੇ ਸਾਲ ਮੈਂ ਆਉਂਗਾ ਮੇਰਾ ਪੁੱਤ, ਤੇਥੋਂ ਮੈਂ 2.5 ਤੋਲਿਆਂ ਦਾ ਕੜਾ ਪਵਾਉਣਾ ਹੈ।
ਹਾਂ ਬਾਬਾ, ਪੱਕੀ ਗੱਲ।
ਠੀਕ ਹੈ? ਤੇ 2.5 ਕਿਲੋ ਤੋਂ ਉੱਤੇ ਹੀ ਮੁੰਡਾ ਹੋਊਗਾ।
ਹਾਂਜੀ।
ਹੋ ਦੇ ਪੁੱਤਰਾਂ ਦੀਆਂ ਦਾਤਾਂ ਜੋਗੀਆ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਜੋਗੀਆ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਪੀਰ ਜੀ ਦੇ ਸਭ ਨੂੰ। ਵਾਹ ਵਾਹ, ਕਿਆ ਬਾਤ ਹੈ। ਠੰਡ ਨਾ ਪੈਂਦੀ, ਇੱਕ ਬਗਾਨਾ ਠੰਡ ਨਾ ਪੈਂਦੀ। ਅਮਨਦੀਪ, ਅਮਨਦੀਪ ਇੱਕ ਛੋਟਾ ਜਿਹਾ ਆਪਾਂ ਸੁਬਾ ਕੰਮ ਕਰਾਂਗੇ, ਛੋਟਾ ਜਿਹਾ ਮੇਰੇ ਪਰਿਵਾਰ ਨਾਲ।
ਠੀਕ ਹੈ ਜੀ। ਠੀਕ ਹੈ।
ਬਾਬਾ ਇੱਕ ਛੱਡ ਕੇ ਤੈਨੂੰ ਤਿੰਨ ਬੱਚਿਆਂ ਦੀ ਦਾਤ ਦਿਖਾ ਰਿਹਾ ਮੈਨੂੰ। ਤੇਰੇ ਕਰਮਾਂ ਦੇ ਵਿੱਚ ਤਿੰਨ ਬੱਚੇ ਲਿਖੇ ਐ ਕਰਮਾਂ ਦੇ ਵਿੱਚ।
ਠੀਕ ਹੈ ਜੀ। ਧੰਨ ਬਾਬਾ।
ਕਹਿੰਦਾ ਦੇਰ ਸੇ ਆਏ ਪਰ ਦਰੁਸਤ ਆਏ।
ਠੀਕ ਹੈ ਜੀ। ਆ ਬਾਬਾ ਜੀ, 10 ਸਾਲ ਹੋ ਚੱਲੇ।
ਦੇਰ ਸੇ, वही कह रहे, देर से आए पर दुरुस्त आए।
ਹਾਂ ਹਾਂ।
दरबार के ऊपर नीम बांध के आनी है, ਢੋਲ ਕੇ ਸਾਥ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ? ਇੱਥੇ ਐਵੇਂ ਦਾ ਹੀ ਦੀਵਾਨ ਲਾਉਂਗਾ, ਲਾਉਂਗਾ ਵੱਡਾ।
ਠੀਕ, ਬਿਲਕੁਲ ਜੀ, ਦੇ ਦਾਂਗੇ।
ਠੀਕ ਹੈ? ਜੈ ਜੈਕਾਰ ਤੇ ਬੇੜੇ ਪਾਰ ਹੈ।
ਪਾਰ।
ਇੱਕ 100 ਦਾ ਨੋਟ ਕੱਢ ਕੇ ਆਪਦੇ ਵਾਰ ਕੇ ਚਿਰਾਗਾਂ ਦੇ ਵਿੱਚ ਰੱਖ ਦੇ।
ਠੀਕ ਹੈ ਜੀ।
ਬਾਬਾ ਤੇਰੇ ਸੱਚੇ ਦਰਬਾਰ ਦੀ
ਸਦਾ ਹੀ ਜੈ।
ਪੂਰੀ ਦੁਆ ਨਾਲ ਹੈ, ਸਭ ਕੁਝ ਹੋ ਗਿਆ। ਹਾਂ, ਸੰਗਤ ਦੀ ਦੁਆ ਦੇ ਨਾਲ ਸਭ ਕੁਝ ਹੈ। ਮੈਂ ਇਕੱਲਾ ਕੁਝ ਨਹੀਂ ਕਰ ਸਕਦਾ। ਜੇ ਤੁਸੀਂ ਆਪਾਂ ਸਾਰੇ ਰਲ ਕੇ ਦੁਆ ਕਰਾਂਗੇ, ਸਭ ਕੁਝ ਹੋ ਜਾਊਗਾ।
ਆ ਬਾਬਾ ਜੀ। ਆਵਾਜ਼ ਮਾਰ।
ਠੀਕ ਹੈ?
ਆਸ਼ੂ।
ਜਾਂ।